ਹਾਂਜੀ ਮਿੱਤਰੋ, ਕੀ ਹਾਲ ਨੇ? ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ ਆਪਣੇ। ਤੇ ਅੱਜ ਬਣਾਉਂਦੇ ਆ ਬਲੌਗ। ਤੇ ਆਪਾਂ ਮੋਟਰ ਤੇ ਆਏ ਸੀਗੇ ਇੱਧਰ, ਚੱਲੀ ਜਾਂਦੀ ਹੈ ਮੋਟਰ। ਤੇ ਆਹ ਝੋਨਾ ਦੇਖ ਲਓ, 110 ਆ, ਬਸ ਰੰਗ ਮੁੜੀ ਜਾਂਦਾ ਹੈ। ਆਪਾਂ ਪਾਣੀ ਗਾਂਹ ਕਰਨ ਆਏ ਸੀ ਇੱਧਰ। ਤੇ ਅੱਜ ਹਰਾ ਬੀਜਣ ਦੀ ਸਲਾਹ ਆ, ਹਰਾ ਬੀਜਦੇ ਆ, ਦੇਖਦੇ ਆ। ਸਬਜ਼ੀ ਤਾਂ ਲਾਤੀ ਸੀਗੀ, ਬਾਕੀ ਬੀਜਦੇ ਆ ਅੱਜ ਹਰਾ। ਤੇ ਬਣੇ ਰਹੋ ਬਲੌਗ ਨਾਲ। ਤੇ ਆਹ ਆਪਣਾ 131 ਆ, ਇਹ ਹਜੇ ਨਿਸਰਦਾ, ਵਿੱਚ ਨਿਸਰ ਗਿਆ ਅੱਧਾ ਕੁ, ਅੱਧਾ ਨਿਸਰਦਾ ਇਹ। ਤੇ ਆਹ 110 ਆ, ਇਹ ਨਿਸਰ ਚੁੱਕਿਆ ਆ। ਇਹ ਲੱਗਾ ਵੀ ਥੋੜ੍ਹੇ ਦਿਨ ਪਹਿਲਾਂ ਸੀਗਾ ਤੇ ਇਹ ਹਜੇ ਨਿਸਰਦਾ ਆ। ਤੇ ਅੱਜ ਧੁੱਪ ਦੇਖੋ ਕਿੰਨੀ ਆ, ਪੂਰਾ ਸੇਕ ਆ। ਤੇ ਦੇਖੋ, ਚਲੋ ਅੱਗੇ। ਲਓ ਵੀ ਮਿੱਤਰੋ, ਸਬਜ਼ੀ ਵੀ ਲਾਤੀ ਆ, ਸਬਜ਼ੀ ਸਾਰੀ ਲੱਗ ਗਈ ਆ ਤੇ ਹਰਾ ਵੀ ਬੀਜਤਾ ਆ। ਸਬਜ਼ੀ ਨੂੰ ਪਾਣੀ ਲੱਗ ਰਿਹਾ ਉਹ ਤੇ। ਲਓ ਮਿੱਤਰੋ, ਹਰੇ ਨੂੰ ਚਲਾਈ ਸੀਗੀ, 2-3 ਦਿਨ ਹੋ ਗਏ ਖੜ੍ਹੀ ਸੀ ਇਹ ਵੀ ਮੋਟਰ, ਇਹ ਵੀ ਹਰੇ ਨੂੰ ਚਲਾਈ ਸੀ। ਹਰਾ ਬੀਜਤਾ। ਹਰਾ ਬੀਜਿਆ ਗਿਆ। ਪਾਣੀ ਦੇਖੋ ਹੁਣ ਮੋਟਰ ਦਾ ਕਿੰਨਾ ਵਧਿਆ, 2-3 ਦਿਨ ਹੋ ਗਏ ਖੜ੍ਹੀ। ਹਰਾ ਬੀਜਤਾ ਜਾਂ ਸਰ੍ਹੋਂ ਬੀਜਤੀ ਇੱਥੇ ਇੰਨੇ ਕੁ ਥਾਂ 'ਚ। ਦਰਖਤਾਂ ਦਾ ਜ਼ੋਰ ਆ ਉੱਤੇ। ਇੰਨੇ ਕੁ ਥਾਂ 'ਚ ਸ਼ਟਾਲਾ ਬੀਜਤਾ ਇਹ, ਬਾਕੀ ਝੋਨਾ ਵੱਢ ਕੇ ਬੀਜੀਦਾ ਆਪਾਂ। ਇੰਨਾ ਕੁ ਥਾਂ ਪਹਿਲਾਂ ਹੋ ਜਾਂਦਾ ਹੁੰਦਾ। ਲਓ ਵੀ ਮਿੱਤਰੋ, ਮੋਟਰ ਕਰ ਦਈਏ ਬੰਦ, ਹੋ ਗਿਆ ਆਪਣਾ। ਮੋਟਰ ਕਰਤੀ ਬੰਦ। ਖੂਹ ਦੇਖੋ ਕਿੱਡਾ। ਹਾਂਜੀ ਮਿੱਤਰੋ, ਆਪਾਂ ਆਏ ਸੀ ਦੂਜੀ ਮੋਟਰ ਤੇ, ਝੋਨੇ ਵੱਲ ਨਿਗਾਹ ਮਾਰਨ ਆਏ ਸੀ ਉੱਦਾਂ ਹੀ। ਤੇ ਆਹ ਦੇਖੋ, ਨਾਲ ਹੀ ਹਜੇ ਕੱਲ੍ਹ ਲਿਆਂਦਾ, ਨਾਲ ਹੀ ਸਾਰੇ ਪਾਸੇ ਜਾਂਦਾ ਹੈ, ਜਿੱਥੇ ਜਾਣਾ ਨਾਲ ਜਾਣਾ। ਇਹ ਵੀ ਆਪਣਾ 110 ਹੀ ਆ ਤੇ ਆਹ 131 ਆ, ਦੋ ਹੀ ਬੀਜ ਲਾਏ ਆ ਆਪਾਂ। ਸਾਰਾ 131 ਆ, ਇੱਧਰਲੀ ਪੱਟੀ ਉਹ ਚੱਲ ਜਾਂਦੀ ਧੁਰ ਤੀਂ, ਤੇ ਆਹ 110 ਦੀ ਆ।
ਬਾਕੀ ਝੋਨਾ ਦੇਖੋ ਪੂਰਾ ਫਿੱਟ ਆ। ਦੋ ਸਪਰੇਆਂ ਇਹਨੂੰ ਹੋ ਗਈਆਂ, ਦੋਵਾਂ ਨੂੰ ਹੋ ਗਈਆਂ ਦੋ ਦੋ, ਤੇ ਚਾਰ ਚਾਰ ਗੱਟੇ ਪਏ ਆ ਰੇਹ ਦੇ ਇਹਨੂੰ। ਝੋਨਾ ਦੇਖੋ, ਹਾਈਟ ਦੇਖੋ। 131 ਥੋੜ੍ਹਾ ਘੱਟ ਵੱਧ ਆ, ਇਹ ਜਾੜਾ ਪੂਰਾ ਉਹਦਾ। 110 ਦਾ ਵੀ ਜਾੜਾ ਪੂਰਾ ਹੈ। ਬਾਕੀ ਪੂਰਾ ਖੜਾ ਫਿੱਟ। ਗਰਮੋ ਗਰਮੀ ਹੋਇਆ, ਖੂਹ ਤੇ ਟਿਕਾ ਨਹੀਂ ਇਹਨੂੰ ਆਉਂਦਾ, ਨਾਲ ਹੀ ਜਾਂਦਾ ਜਿੱਥੇ ਜਾਂਦਾ। ਆਪਾਂ ਤਾਂ ਉਹਦੀ ਗੇੜਾ ਮਾਰਨ ਹੀ ਆਏ ਸੀਗੇ। ਬਾਕੀ ਪਾਣੀ ਹੁਣ ਬੰਦ ਕੀਤਾ ਨਾ, ਸੁਕਾਉਂਦੇ ਆ, ਸੁਕਾ ਸੁਕਾ ਹੀ ਲੱਗਦਾ ਪਾਣੀ ਹੁਣ। ਮੋਟਰਾਂ ਬੰਦ ਆ ਤਿੰਨੇ ਹੀ। ਤੇ ਸਵੇਰੇ ਕੀਤੀ ਸੀ ਇੱਕ ਚਾਲੂ, ਉਹ ਵੀ ਹੁਣ ਬੰਦ ਕਰਤੀ, ਥੋੜ੍ਹਾ ਰਹਿੰਦਾ ਸੀ ਥਾਂ ਭਰਨ ਵਾਲਾ, ਉਹ ਵੀ ਬੰਦ ਕਰਤੀ ਸੀ ਹੁਣ। ਬਸ ਚਿੱਟੇ ਹੋਈ ਜਾਂਦੇ ਥੱਲਿਓਂ। ਸੁਕਾ ਸੁਕਾ ਹੀ ਲਾਉਣਾ ਹੁਣ ਪਾਣੀ। ਫਿਰ ਫਲੈਟ ਜਿਹੀ ਬਹੁਤ ਆ ਜਾਂਦੀ ਹੈ, ਪਾਣੀ ਗਿੱਲਾ। ਸੁਕਾ ਸੁਕਾ ਜਿੰਨਾ ਲਾਵਾਂਗੇ ਓਨੇ ਵਧੀਆ। ਬਾਕੀ ਤੁਹਾਨੂੰ ਬਾਸਮਤੀ ਦਿਖਾਉਣਾ ਬੰਦੇ ਦੀ। ਝੋਨਾ ਪੂਰਾ ਫਿੱਟ ਆ। ਆਹ ਦੇਖੋ ਮਿੱਤਰੋ, ਬਾਸਮਤੀ ਦੇਖੋ ਬੰਦੇ ਦੀ। ਬੰਦੇ ਦੀ ਦੇਖਭਾਲ ਜਮਾਂ ਨਹੀਂ ਹੈਗੀ, ਦੇਖਭਾਲ ਜਮਾਂ ਨਹੀਂ ਕਰਦਾ। ਦੇਖੋ ਕੱਖ, ਪੰਜ ਖੇਤ ਆ ਇਹ, ਜਮਾਂ ਨਹੀਂ ਦੇਖਭਾਲ ਹੁੰਦੀ। ਕੱਖ ਹੀ ਕੱਖ ਹੋਇਆ ਪਿਆ ਵਿੱਚ, ਨਾ ਕੋਈ ਖਾਦ ਪਾਉਂਦਾ, ਨਾ ਕੋਈ ਸਪਰੇਅ, ਬਸ ਲਾਉਂਦਾ ਹੀ ਆ ਇੱਕ। ਨਹਿਰ ਦਾ ਪਾਣੀ ਲੱਗਦਾ, ਮੋਟਰ ਦੀ ਬਾਰੀ ਆ ਇੱਕ। ਨਹਿਰ 24 ਘੰਟੇ ਰਹਿੰਦੀ ਆ ਉਹ ਨਹਿਰ। ਪਰ ਕਰਦਾ ਹੀ ਨਹੀਂ ਹੈਗਾ। ਚਲੋ, ਦੇਖੋ ਆਪਣਾ ਪੂਰਾ ਫਿੱਟ ਆ ਝੋਨਾ। ਆਹ ਦੇਖੋ ਮਿੱਤਰੋ, 110 ਦੇ ਦਾ ਗਾਲਾ ਜਿਹਾ ਪੈਣ ਲੱਗ ਪੈਂਦਾ ਥੱਲੇ ਜਾੜੇ ਨੂੰ, ਤੇ ਆਹ ਦੂਜਾ 31 ਦੇ ਜਮਾਂ ਹਰੇ ਪਏ ਆ ਜਾੜੇ। ਇਦੂੰ ਵਧੀਆ 131 ਹੈ, ਹਰਾ ਆ ਜਾੜਾ ਥੱਲਿਓਂ। ਇਹ 110 ਦੇ ਥੱਲੇ ਥੋੜ੍ਹਾ ਜਿਹਾ ਗਾਲਾ ਜਿਹਾ ਪੈਣ ਲੱਗ ਪੈਂਦਾ, ਪੱਤੇ ਸੁੱਕਣ ਲੱਗ ਪੈਂਦੇ। ਇਹ ਪ੍ਰੋਬਲਮ ਆਉਂਦੀ ਥੋੜ੍ਹੀ ਜਿਹੀ। ਬਾਕੀ ਉੱਦਾਂ ਫਿੱਟ ਆ, ਸਪਰੇਅ ਹੋ ਗਈ ਆ, ਹੁਣ ਕੋਈ ਡਰ ਨਹੀਂ। ਐਮੀ ਸਟਾਰ ਤੇ ਚੈਸ ਦੋਨੇ ਪਾਈਆਂ ਰਲਾ ਕੇ ਇੱਕ ਵਾਰੀ ਐਨ ਕਰਤੀ ਆ। ਹੁਣ ਜੇ ਇੱਕ ਹੁੰਦੀ ਹੋਈ ਦਿਸਦੀ ਫੇਰ ਕਰਾ ਦੇਵਾਂਗੇ। ਆਹ ਦੇਖੋ ਕਿੰਨਾ ਗਾਲਾ ਜਿਹਾ ਪਿਆ।
ਤੇ ਬਾਕੀ ਆਪਣਾ ਮਿੱਤਰੋ ਨਵਾਂ ਹੀ ਆ ਹਜੇ ਕੰਮ ਬਲੌਗਾਂ ਦਾ। ਚਲੋ ਮਿੱਤਰੋ, ਇੱਥੇ ਬਲੌਗ ਦਾ ਕਰਦੇ ਆਂ ਆਪਾਂ ਐਂਡ। ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਇੱਦਾਂ ਦੀਆਂ ਵੀਡੀਓ ਬਲੌਗ ਆਇਆ ਕਰਨਗੇ ਖੇਤੀਬਾੜੀ ਵਾਲੇ, ਗਾਂਹ ਝੋਨਾ ਝੋਨਾ ਵੱਢਣਾ, ਇੱਦਾਂ ਦੇ ਕੰਮ ਦੇ ਬਲੌਗ ਆਇਆ ਕਰਨਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਆ ਚਲੋ ਇੱਕ ਨਵੀਂ ਵੀਡੀਓ ਹੋਰ 'ਚ।